ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲੇ ਬਾਈ ਅੱਜ ਚਾਰ ਪਸ਼ੂ ਵਿਕਾਊ ਆ ਜੀ। ਇੱਕ ਵਹਿੜ ਆ, ਤਿੰਨ ਮੱਝਾਂ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਉਂਦੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤਾਂ ਜੋ ਆਉਣ ਵਾਲੇ ਪਸ਼ੂਆਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਜੀ। ਆਹ ਮੱਝ ਆ ਜੀ, ਤੀਜਾ ਸੂਆ ਬਾਈ। ਥਣ ਲੇਵੇ ਦੀ ਬਹੁਤ ਸਾਫ਼ ਆ ਜੀ। 3-4 ਦਿਨ ਲੈ ਜੂ ਬਾਈ ਸੂਣ ਨੂੰ। ਕੱਦ ਕਾਠ ਚੰਗਾ ਏ, ਵਜਨ ਚੰਗਾ ਏ। ਤੀਜਾ ਸੂਆ ਬਾਈ ਇਹਦਾ। ਥਣਾਂ ਥੁਣਾਂ ਦੀ ਬਹੁਤ ਸਾਫ਼ ਹੈ ਜੀ। 3 ਕੁ ਦਿਨ ਲੈ ਜੂ ਬਾਈ ਸੂਣ ਨੂੰ ਇਹ। 10-11 ਲੀਟਰ ਦੁੱਧ ਦੇ ਸਕਦੀ ਆ ਬਾਈ ਇਹ। ਕੱਦ ਕਾਠ ਚੰਗਾ, ਵਜਨ ਚੰਗਾ ਜੀ। ਸੋਹਣੀ ਮੈਂਹ ਆ ਦੁੱਧ ਵਾਲੀ ਬਾਈ। ਮੁੱਲ ਬਿਲਕੁਲ ਜਾਇਜ਼ ਆ ਬਾਈ ਇਹਦਾ, 95,000 ਰੁਪਈਆ ਜੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇੱਕ ਆ ਝੋਟੀ ਆ ਬਾਈ, 4 ਤੋਂ 5 ਦਿਨ ਦੀ ਸੂਈ ਵੀ ਆ ਜੀ। ਤੀਜਾ ਕੁ ਸੂਆ ਇਹਦਾ ਜੀ। ਕੱਦ ਕਾਠ ਚੰਗਾ ਏ, ਥਣ ਲੇਵੇ ਦੀ ਖੁੱਲੀ ਆ। 10 ਲੀਟਰ ਦੁੱਧ ਦੇ ਥੱਲੇ ਇਸ ਟਾਈਮ ਤੇ ਤਿਆਰ ਆ ਜੀ। 11-12 ਲੀਟਰ ਦੁੱਧ ਦੇ ਦੂਗੀ ਬਾਈ। 4 ਕੁ ਦਿਨ ਦੀ ਸੂਈ ਵੀ ਆ, 4-5 ਦਿਨ ਦੀ। 10 ਲੀਟਰ ਦੁੱਧ ਹੁਣ ਵੀ ਇਸ ਟਾਈਮ ਤੇ ਤਿਆਰ ਆ। ਚੁਆਈ ਚੁਈ ਚੰਗੀ ਆ ਬਾਈ। ਥਣ ਥੁਣ ਸੋਹਣਾ ਲੱਗਿਆ ਵਾ ਇਹ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਇਹਦਾ ਮੁੱਲ ਆ ਜੀ ਪੂਰਾ ਲੱਖ ਰੁਪਈਆ ਬਾਈ। ਕੱਦ ਕਾਠ ਚੰਗਾ ਝੋਟੀ ਦਾ, ਵੱਡੀ ਆ ਜੀ। ਇੱਕ ਆ ਵਹਿੜ ਆ ਜੀ, ਇਹ ਬਿਨਾਂ ਬੱਚੇ ਤੋਂ ਆ ਬਾਈ। ਐਰ ਸ਼ਹਿਰਾ ਕੱਦ ਵਾਲੀ ਵੱਡੀ ਵਹਿੜ ਆ, ਬਿਨਾਂ ਬੱਚੇ ਤੋਂ। ਦੁੱਧ ਇਸ ਟਾਈਮ ਤੇ 13 ਲੀਟਰ ਇਹਦੇ ਥੱਲੇ ਤਿਆਰ ਆ ਜੀ, 12 ਤੋਂ 13 ਲੀਟਰ। ਥਣ ਲੇਵੇ ਦੀ ਬਹੁਤ ਸਾਫ ਆ, ਠੰਡੀ ਸੀਲ ਆ ਜੀ। ਕੱਦ ਵਾਲੀ ਵਹਿੜ ਆ, 15 ਲੀਟਰ ਦੁੱਧ ਦੇ ਦੂਗੀ ਬਾਈ ਇਹ ਸਾਂਭ ਕੇ 4 ਦਿਨ। ਮੁੱਲ ਇਹਦਾ ਬਿਲਕੁਲ ਜਾਇਜ਼ ਆ ਬਾਈ, ਰੁਪਈਆ 35,000 ਬਾਈ ਇਹਦਾ। ਬਿਲਕੁਲ ਜਾਇਜ਼ ਮੁੱਲ ਆ ਜੀ, ਕੱਦ ਕਾਠ ਦੇ ਹਿਸਾਬ ਨਾਲ ਸੋਹਣੀ ਵਹਿੜ ਆ ਪੂਰੀ। ਤੇ ਇੱਕ ਆ ਮੱਝ ਆ ਜੀ, ਤੀਜਾ ਕੁ ਸੂਆ ਬਾਈ ਇਹਦਾ, ਸੁਬਾਹ ਸੂਈ ਆ ਅੱਜ। ਕੱਦ ਕਾਠ ਚੰਗਾ ਏ, ਵਜਨ ਚੰਗਾ ਏ, ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ, ਚੁਆਈ ਬਹੁਤ ਚੰਗੀ ਆ। ਬੱਚਾ ਇਹਦੇ ਮਗਰ ਕੱਟੀ ਆ ਜੀ। 12-13 ਲੀਟਰ ਦੁੱਧ ਦੇ ਦੂਗੀ ਬਾਈ ਇਹ। ਚੋਣ ਚਾਣ ਬਹੁਤ ਚੰਗਾ ਲੱਗਿਆ ਵਾ ਮੈਂਹ ਇਹਨੂੰ। ਤਾਜ਼ੀ ਸੂਈ ਆ ਜੀ ਅੱਜ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ।
ਮੁੱਲ ਇਹਦਾ ਬਾਈ 90,000 ਆ ਇਹਦਾ ਜੀ। ਚਾਰ ਪਸ਼ੂ ਵਿਕਾਊ ਆ ਜੀ ਅੱਜ, ਚਾਰਾਂ ਦਾ ਹੀ ਮੁੱਲ ਵੀ ਜਾਇਜ਼ ਆ ਜੀ ਤੇ ਸੋਹਣੇ ਪਸ਼ੂ ਆ ਬਾਈ। ਜੇ ਕਿਸੇ ਵੀਰ ਭਰਾ ਨੇ ਕੋਈ ਪਸ਼ੂ ਖਰੀਦਣਾ ਹੋਵੇ ਤਾਂ ਆਪਣੇ ਨਾਲ ਬਾਈ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।